ਕੀ ਹੋ ਜੀ, ਮੱਝ ਹੀਟ 'ਚ ਜਦੋਂ ਆ ਗਈ ਤੁਹਾਡੀ ਮੱਝ, ਰਹਿਣ ਦੇ ਸੌ ਪਰਸੈਂਟ ਚਾਂਸ ਹੋ ਜਾਣਗੇ, ਕਿਉਂਕਿ ਅੰਦਰ ਜਿਹੜਾ ਸਾਫ਼ ਹੋ ਜਾਂਦਾ ਇਹਦੇ ਨਾਲ, ਮੈਲਾ ਖੈਲਾ ਜਿਹੜਾ ਸਾਰਾ ਮੱਝ ਦਾ ਨਿਕਲ ਜਾਂਦਾ ਗਾ। ਤੇ ਨਾਲੇ ਜਦੋਂ ਮੱਝ ਅੰਦਰੋਂ ਸਾਫ਼ ਹੋ ਗਈ ਵਧੀਆ, ਦੁੱਧ ਵੀ ਵੱਧ ਜੂ, ਖਾਣ ਲੱਗ ਜੂ ਪਸ਼ੂ ਚੰਗੀ ਤਰ੍ਹਾਂ।
ਜੀ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਜਟਾਣਾ ਫਾਰਮਰ YouTube channel ਤੇ। ਦੋਸਤੋ, ਅੱਜ ਆਪਾਂ ਇੱਕ ਤੁਹਾਨੂੰ ਜਿਹੜਾ ਦੁੱਧ ਵਧਾਉਣ ਦਾ ਫਾਰਮੂਲਾ ਦੱਸ ਦਿਆਂਗੇ, ਉਹ ਆਪਾਂ ਖੁਦ ਪਰਤਿਆ ਹੈਗਾ ਤੇ ਹੁਣ ਆਪਾਂ ਯੂਜ਼ ਵੀ ਕਰੀ ਜਾਂਦੇ ਹੈਗੇ, ਤੇ ਉਹੀ ਤਰੀਕਾ ਤੁਹਾਨੂੰ ਦੱਸ ਦਿਆਂਗੇ ਵੀ ਤੁਸੀਂ ਕੀ ਦੇਣਾ, ਉਹ ਕਿਹੜੀਆਂ ਚੀਜ਼ਾਂ ਗੀਆਂ ਜਿਹੜੇ ਨਾਲ ਤੁਹਾਡਾ ਮੱਝ ਦਾ ਦੁੱਧ ਜਿਹੜਾ ਵੱਧ ਜੂਗਾ। ਜਿਵੇਂ ਤੁਸੀਂ ਮੇਰੇ ਮਗਰ ਦੇਖ ਰਹੇ ਹੋ, ਆਪਣੀ ਝੋਟੀ ਦੂਜੇ ਸੂਏ ਸੂਈ ਆ। ਪਹਿਲੇ ਸੂਏ ਨੇ ਦਸ ਗਿਆਰਾਂ ਗਿਆਰਾਂ ਕਿਲੋ ਦੁੱਧ ਦਿੱਤਾ ਗਾ, ਤੇ ਇਸ ਵਾਰ ਵੀ ਸਾਨੂੰ ਐ ਸੀ ਪਹਿਲਾਂ ਵੀ ਇਹ ਦਸ ਗਿਆਰਾਂ ਕਿਲੋ ਜਾਂ ਬਾਰਾਂ ਕਿਲੋ ਦੁੱਧ ਦਊ, ਤੇ ਹੁਣ ਇਸ ਟਾਈਮ ਇਹ ਚੌਦਾਂ ਕਿਲੋ ਦੁੱਧ ਤੇ ਜਿਹੜੀ ਬਾਗੀ ਆ, ਤੇ ਸੂਈ ਨੂੰ ਇਹਨੂੰ ਅੱਜ ਹੋ ਗਏ ਸੋਲਾਂ ਸਤਾਰਾਂ ਦਿਨ। ਤੇ ਸੂਏ ਤੋਂ ਬਾਅਦ ਚੀਜ਼ਾਂ ਦੇਣੀਆਂ ਇਹ, ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੇ ਦੱਸੂਗਾ। ਲਾਸਟ ਤੱਕ ਵੀਡੀਓ ਦੇਖਿਓ ਤੇ ਸ਼ੇਅਰ ਜ਼ਰੂਰ ਕਰਕੇ ਆਇਓ। ਪਹਿਲਾਂ ਸਾਰੀ ਵੀਡੀਓ ਸੁਣ ਲਿਓ ਧਿਆਨ ਨਾਲ, ਲਾਸਟ ਤੱਕ ਦੇਖਿਓ, ਤੇ ਫਿਰ ਉਸ ਤੋਂ ਬਾਅਦ ਵੀਡੀਓ ਵਧੀਆ ਲੱਗੀ ਤਾਂ ਸੋ ਸ਼ੇਅਰ ਜ਼ਰੂਰ ਕਰੋ। ਬਹੁਤ ਤੁਸੀਂ ਵੀਡੀਓਆਂ ਦੇਖੀਆਂ ਤੋਂ ਪਹਿਲਾਂ YouTube ਤੇ ਬਹੁਤ ਵੀਡੀਓ ਪਾਈਆਂ ਪਈਆਂ ਦੁੱਧ ਵਧਾਉਣ ਦੇ ਦੇਸੀ ਤਰੀਕੇ ਹਨਾ, ਫਾਰਮੂਲੇ ਸਾਰੇ ਅੱਡੋ ਅੱਡੀ ਤਰੀਕੇ ਆ, ਤੇ ਚੀਜ਼ਾਂ ਸਾਰੀਆਂ ਹੀ ਵਧੀਆ ਹੁੰਦੀਆਂ, ਪਰ ਆਪਾਂ ਦੇਣ ਦੇ ਵਿੱਚ ਫਰਕ ਰੱਖ ਸਕਦੇ ਆਂਗੇ ਜਾਂ ਕੋਈ ਆਪਾਂ ਤੋਂ ਘੋਲ ਹੋ ਜਾਂਦੇ ਦੇਣ ਤੋਂ, ਉਹ ਚੀਜ਼ਾਂ ਦਾ ਕਰਕੇ ਜਿਹੜੀ ਦਿੱਕਤ ਆ ਜਾਂਦੀ, ਪਸ਼ੂ ਦੁੱਧ ਨਹੀਂ ਵਧਦਾ। ਵੀਡੀਓ ਸਮਾਰ ਕੇ ਸੁਣਿਓ ਤੁਸੀਂ ਵੀ ਦੇਣੀਆਂ ਕਿਵੇਂ ਆ, ਇਹ ਕਿੰਨੀ ਕਿੰਨੀ ਚੀਜ਼ ਦੇਣੀ ਹੈਗੀ। ਵੀਡੀਓ ਲਾਸਟ ਤੱਕ ਦੇਖਿਓ। ਪਹਿਲਾਂ ਤੁਹਾਨੂੰ ਆਪਾਂ ਮੱਝ ਦਿਖਾਉਣੇ ਆ ਤੇ ਵੀਡੀਓ ਨੂੰ ਉਸ ਤੋਂ ਬਾਅਦ ਸਟਾਰਟ ਕਰ ਦਿਆਂਗੇ, ਬਣੇ ਰਹੋ ਲਾਸਟ ਤੱਕ। ਆਪਣੀ ਆਹ ਮੱਝ ਆ ਗਈ ਉਹ ਜਿਹੜੀ ਨੂੰ ਆਪਾਂ ਇਹ ਤੀ ਚੀਜ਼ ਪਾਉਣੇ, ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਹਦੇ ਭਰਾ ਕਮੈਂਟ ਨਾ ਕਰਿਓ, ਆਪਾਂ ਪਸ਼ੂ ਨਮਾ ਕੇ ਅੰਦਰ ਬੰਨੇ ਸੀਗੇ, ਤੇ ਅੱਜ ਥੋੜ੍ਹਾ ਜਿਹਾ ਮੀਂਹ ਵੀ ਪਈ ਜਾਂਦਾ ਹਨਾ, ਤੁਸੀਂ ਦੇਖ ਸਕਦੇ ਹੋ ਬਾਹਰ ਜਿਹੜਾ ਮੀਂਹ ਪਈ ਜਾਂਦਾ ਗਾ। ਤੇ ਪਸ਼ੂ ਨੂੰ ਮੈਂ ਇਸ ਵਿੱਚ ਭਰਾ ਆਖਣਗੇ ਹਨਾ ਵੀ ਤੁਸੀਂ ਮੈਂ ਇਸ ਤਾਂ ਲਿਬੜੀ ਪਈ ਆ ਵੀ ਨਮਾਈ ਨਹੀਂ, ਨਮਾ ਕੇ ਬੰਨੀ ਸੀਗੀ। ਹੁਣ ਦੋ ਢਾਈ ਦਾ ਟਾਈਮ ਹੈਗਾ, ਤੇ ਚੀਜ਼ਾਂ ਵੀ ਤੁਹਾਨੂੰ ਦੱਸਦੇ ਆਪਾਂ। ਤੇ ਦੂਜੇ ਸੂਏ ਦੀ ਝੋਟੀ ਇਹ, ਤੇ ਦੋ ਢਾਈ ਦਾ ਟਾਈਮ ਹੈਗਾ, ਤੁਸੀਂ ਦੇਖ ਸਕਦੇ ਹੋ ਲੇਵਾ ਲੂਆ ਵਧੀਆ ਬਣਾ ਗਈ ਇਹ ਮੱਝ। ਤੇ ਇਹਨੂੰ ਆਪਾਂ ਜਿਹੜੀਆਂ ਚੀਜ਼ਾਂ ਦਿੱਤੀਆਂ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਿਆਂਗੇ। ਤੁਸੀਂ ਵੀ ਇਹ ਚੀਜ਼ਾਂ ਵਰਤ ਕੇ ਜਿਹੜਾ ਦੋ ਤੋਂ ਚਾਰ ਕਿਲੋ ਦੁੱਧ ਜਿਹੜਾ ਤੁਹਾਡੀ ਮੱਝ ਪੰਜ ਛੇ ਦਿਨਾਂ ਦੇ ਵਿੱਚ ਹੀ ਵੱਧ ਜੂਗੀ। ਤੇ ਦੇਣਾ ਕਿੰਨਾ ਟਾਈਮ ਆ ਉਹ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਮੈਂ ਦੱਸੂਗਾ, ਕਿਹੜੀਆਂ ਕਿਹੜੀਆਂ ਚੀਜ਼ਾਂ ਦੇਣੀਆਂ। ਆਜੋ ਫਿਰ ਤੁਹਾਨੂੰ ਆਪਾਂ ਸ਼ੇਅਰ ਕਰਦੇ ਹਾਂ ਵੀਡੀਓ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਹ ਦੋ ਚੀਜ਼ਾਂ ਲੈ ਕੇ ਆਏ ਸੀ ਆਪਾਂ, ਇਹ ਆਪਣੇ ਕੋਲ ਹੁਣ ਇੱਕ ਡੰਗ ਦੀਆਂ ਹੀ ਰਹਿ ਗਈਆਂ। ਤੇ ਜਿਹੜਾ ਆਪਾਂ ਇਹ ਤਿੰਨ ਡੰਗ ਇਦੋਂ ਪਹਿਲਾਂ ਦੇਤਾ ਤੇ ਚਾਰ ਡੰਗ ਹੀ ਦੇਣਾ ਗਾ। ਇੱਕ ਤਾਂ ਹੈਗੀ ਆ ਗਲਕੰਦ ਆਪਣੀ, ਆਹ ਦੇਖ ਸਕਦੇ ਤੁਸੀਂ ਹਨਾ, ਤੇ ਇੱਕ ਮਿਸ਼ਰੀ ਆ। ਇਹੀ ਦੋ ਚੀਜ਼ਾਂ ਤੁਸੀਂ ਦੇਣੀਆਂ ਗੀਆਂ। ਇਹਦੇ ਨਾਲ ਇੱਕ ਜਿਹੜੀ ਚੀਜ਼ ਹੋਰ ਆ ਗਈ ਤੁਹਾਨੂੰ ਮੈਂ ਦੱਸਦਾ, ਜੇ ਤੁਹਾਡੀ ਮੱਝ ਗਾਂ ਹੀਟ 'ਚ ਨਹੀਂ ਆਉਂਦੀ ਉਹ ਵੀ ਆ ਜਾਊ, ਉਹ ਵੀ ਤੁਹਾਨੂੰ ਮੈਂ ਦੱਸੂ ਵੀ ਕਿਉਂ ਆਊਗੀ, ਕੀ ਕਾਰਨ ਹੈਗਾ। ਤੁਸੀਂ ਦੇਣ ਦਾ ਤਰੀਕਾ ਦੱਸਦਾ, ਜੇ ਤੁਸੀਂ ਦੁੱਧ ਵਧਾਉਣਾ ਹੈਗਾ ਪਹਿਲਾਂ ਤਾਂ ਜਦੋਂ ਆਪਣੀ ਮੱਝ ਕੱਟ 'ਤੇ ਚੱਲ ਪਈ, ਮੰਨ ਲਓ ਵੀ ਤੇਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ ਹੈ ਨਾ, ਉਦੋਂ ਬਾਅਦ ਇਹ ਚੀਜ਼ਾਂ ਦੇਣੀਆਂ ਹੈਗੀਆਂ। ਇਹਦੇ ਨਾਲ ਦੋ ਫਾਇਦੇ ਹੋਣਗੇ, ਇੱਕ ਤਾਂ ਤੁਹਾਡੀ ਮੱਝ ਦੁੱਧ ਵੀ ਵਧੂਗੀ ਅਤੇ ਇੱਕ ਜਿਹੜਾ ਤੁਹਾਡੀ ਮੱਝ ਆ ਗਈ ਹੀਟ 'ਚ ਵੀ ਆਊਗੀ ਇਹਦੇ ਨਾਲ, ਉਹ ਵੀ ਤੁਹਾਨੂੰ ਮੈਂ ਦੱਸਦਾ। ਪਹਿਲਾਂ ਦੁੱਧ ਦੇਣ ਦਾ ਤਰੀਕਾ ਦੱਸਦਾ ਮੈਂ ਤੁਹਾਨੂੰ ਵੀ ਕਿਉਂ ਵੱਧ ਦੂ ਇਹ। ਜਿਹੜੀ ਮਿਸਰੀ ਆ ਹੁਣ ਤੁਸੀਂ ਇਹ ਅੱਧਾ ਕਿੱਲੋ ਲੈਣੀ ਹੈਗੀ, ਮੰਨ ਲਓ ਵੀ ਦੋ ਕਿੱਲੋ ਲਿਆਓ ਤੁਸੀਂ ਮਿਸਰੀ,
ਤੇ ਪਾਈਆ ਜਿਹੜੀ ਗਲਕੰਦ ਆ, ਠੀਕ ਹੈ ਜੀ। ਇਹਨੂੰ ਸ਼ਾਮ ਦੇ ਟਾਈਮ ਤੁਸੀਂ ਡੇਢ ਕੁ ਕਿੱਲੋ ਪਾਣੀ ਦੇ ਵਿੱਚ ਅੱਧੀ ਕਿੱਲੋ ਮਿਸਰੀ ਤੇ ਪਾਈਆ ਗਲਕੰਦ ਆ ਪਾ ਕੇ ਇਹਦਾ ਕਾੜਾ ਬਣਾਉਣਾ ਗਾ। ਰਿੰਨਣੀ ਧਰ ਦਿਓ ਤੁਸੀਂ, ਮੰਨ ਲਓ ਵੀ ਆਪਣੇ ਹਾਰੇ ਹੂਰੇ 'ਚ ਆਪਾਂ ਧਰ ਦਿੰਦੇ ਹਾਂ ਹਨਾ, ਤੇ ਉਹਦੇ 'ਚ ਦੋ ਕੁ ਪਾਥੀਆਂ ਲਾ ਕੇ ਤੁਸੀਂ ਤੜਕੇ ਤੇ ਕਿਹੜੀ ਰਿੰਨੀ ਰਿੱਝੀ ਜਾਣ ਦਿਓ। ਤੇ ਜਦੋਂ ਤੁਸੀਂ ਸੁਬਾਹ ਧਾਰ ਚੋਲੋਗੇ ਮੱਝ ਦੀ, ਉਦੋਂ ਬਾਅਦ ਇਹ ਤੁਸੀਂ ਬੱਕਲੀਆਂ 'ਚ ਜਾਂ ਕਿਵੇਂ ਵੀ ਤੁਹਾਡੀ ਮੱਝ ਖਾਂਦੀ ਆ ਤਾਂ ਇਹ ਖਵਾ ਦਿਓ ਤੁਸੀਂ। ਚਾਰ ਡੰਗ ਦੇਣੀਆਂ ਗੀਆਂ, ਉਦੋਂ ਵੱਧ ਟਾਈਮ ਨਹੀਂ ਦੇਣਾ ਇਹ, ਠੀਕ ਹੈ। ਦੋਨੇ ਚੀਜ਼ਾਂ ਵੀ ਆਹ ਗਲਕੰਦ ਤੁਸੀਂ ਬਾਅਦ 'ਚ ਵੀ ਖਵਾ ਸਕਦੇ, ਵੱਧ ਵੀ ਲਿਆ ਸਕਦੇ ਹੋ, ਨਹੀਂ ਲੋੜ ਨਹੀਂ ਗੀ। ਪਾਈਆ ਪਾਈਆ ਦੇ ਹਿਸਾਬ ਨਾਲ ਤੁਸੀਂ ਲਿਆਇਓ ਇਹ ਚਾਰ ਡੰਗਾਂ ਦੀ, ਤੇ ਚਾਰ ਡੰਗਾਂ ਦੀ ਅੱਧੇ ਅੱਧੇ ਕਿਲੋ ਮਿਸਰੀ ਹੋਊਗੀ, ਦੋ ਕਿਲੋ ਲਿਆਇਓ, ਠੀਕ ਹੈ ਜੀ। ਇਹਦੇ ਨਾਲ ਕੀ ਹੋਊ, ਜਦੋਂ ਤੁਹਾਡਾ ਪਸ਼ੂ ਕੜ ਤੇ ਚੱਲ ਪਿਆ, ਉਸ ਤੋਂ ਬਾਅਦ ਹੋਗੇ ਦੁੱਧ ਵੀ ਵਧੂ ਤੇ ਮੱਝ ਜਿਹੜੀ ਤੁਹਾਡੀ ਸਾਫ਼ ਹੋ ਜੂ ਅੰਦਰੋਂ ਜਮਾਂ। ਤੇ ਇੱਕ ਮੜੱਪਾਂ ਵਾਲੀ ਗੋਲੀ ਜ਼ਰੂਰ ਦਿਆ ਕਰੋ ਮੱਝ ਨੂੰ ਤੁਸੀਂ, ਤੇ ਉਹਦੇ ਨਾਲ ਕੀ ਹੋ ਜੀ, ਮੱਝ ਹੀਟ 'ਚ ਜਦੋਂ ਆ ਗਈ ਤੁਹਾਡੀ ਮੱਝ ਰਹਿਣ ਦੇ ਸੌ ਪਰਸੈਂਟ ਚਾਂਸ ਹੋ ਜਾਣਗੇ, ਕਿਉਂਕਿ ਅੰਦਰ ਜਿਹੜਾ ਸਾਫ਼ ਹੋ ਜਾਂਦਾ ਇਹਦੇ ਨਾਲ, ਮੈਲਾ ਖੈਲਾ ਜਿਹੜਾ ਸਾਰਾ ਮੱਝ ਦਾ ਨਿਕਲ ਜਾਂਦਾ ਗਾ। ਤੇ ਨਾਲੇ ਜਦੋਂ ਮੱਝ ਅੰਦਰੋਂ ਸਾਫ਼ ਹੋ ਗਈ ਵਧੀਆ, ਦੁੱਧ ਵੀ ਵੱਧ ਜੂ, ਖਾਣ ਲੱਗ ਜੂ ਪਸ਼ੂ ਚੰਗੀ ਤਰ੍ਹਾਂ ਤੇ ਦੁੱਧ ਵਧੂ ਐਟੋਮੈਟਿਕ ਹੀ। ਹੁਣ ਆਪਣੇ ਇੱਕ ਡੰਗ ਦਾ ਰਹਿ ਗਿਆ, ਤਿੰਨ ਡੰਗ ਦਿੱਤਾ, ਦੋ ਢਾਈ ਕਿਲੋ ਦੁੱਧ ਇਹ ਮੱਝ ਜਿਹੜੀ ਆਪਣੀ ਵੱਧ ਚੁੱਕੀ ਹੈਗੀ ਅੱਗੇ ਨੂੰ, ਮੰਨ ਲਓ ਵੀ ਚੌਦਾਂ ਕਿਲੋ ਤੇ ਵਗ ਗਈ ਤੇ ਇੱਕ ਡੰਗ ਦਾ ਰਹਿ ਗਿਆ ਇਹ। ਆਪਣਾ ਖੁਦ ਖੁਦ ਦਾ ਪਰਤਿਆ ਹੋਇਆ ਘਰੇ ਟਰੀਟਮੈਂਟ, ਆਪਾਂ ਦੋ ਕਿਲੋ ਮਿਸਰੀ ਲੈ ਕੇ ਆਏ ਸੀ ਤੇ ਜਿਹੜੀ ਕਿਲੋ ਆਪਾਂ ਲੈ ਕੇ ਆਏ ਸੀ ਗਲਕੰਦ, ਠੀਕ ਹੈ ਜੀ। ਤੇ ਇਹ ਆਪਾਂ ਖਵਾਈ ਆ ਤੇ ਆਪਾਂ ਤੁਹਾਡੇ ਨਾਲ ਤਾਂ ਹੀ ਵੀਡੀਓ ਸ਼ੇਅਰ ਕਰ ਰਹੇ ਹਾਂ ਭਰਾਵਾਂ ਨਾਲ ਵੀ ਆਪਾਂ ਇਹ ਚੀਜ਼ ਖਰਵਾਈ ਖਵਾਈ ਆ ਤਾਂ ਆਪਣੇ ਘਰੇ ਦੁੱਧ ਵਧੀਆ, ਤਾਂ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ ਵੀ ਜਿਹੜੇ ਹੋਰ ਭਰਾਵਾਂ ਦੇ ਮੱਝਾਂ ਜਿਹੜੀਆਂ ਸੂਈਆਂ ਤਾਜ਼ੀਆਂ, ਤਾਂ ਇਹ ਤੁਸੀਂ ਚੌਦਾਂ ਪੰਦਰਾਂ ਦਿਨਾਂ ਬਾਅਦ ਜਦੋਂ ਕੜ ਤੇ ਚੱਲ ਪੈਂਦੀ ਮੱਝ ਤੇ ਉਦੋਂ ਤੁਸੀਂ ਇਹ ਚੀਜ਼ਾਂ ਖਵਾਉਣੀਆਂ, ਉਦੋਂ ਪਹਿਲਾਂ ਨਹੀਂ ਖਵਾਉਣੀਆਂ ਗੀਆਂ। ਤੇ ਉਹਦੇ ਨਾਲ ਅੰਦਰ ਜਿਹੜਾ ਮੈਲਾ ਖਲਾ ਸਾਰਾ ਨਿਕਲ ਜਾਂਦਾ ਮੱਝ ਦਾ। ਤੁਸੀਂ ਦੇਖ ਸਕਦੇ ਆਪਣੀ ਮੱਝ ਦਾ ਵੀ ਮੈਲਾ ਖਲਾ ਜਿਹੜਾ ਹਜੇ ਨਿਕਲਣ ਲੱਗ ਗਿਆ, ਇਹ ਚੀਜ਼ਾਂ ਖਵਾਉਣ ਨਾਲ ਜਮਾਂ ਸਾਫ਼ ਹੋ ਜਾਂਦਾ ਅੰਦਰੋਂ। ਤੇ ਜਦੋਂ ਹੀਟ ਤੇ ਆਊ ਇਹ ਮੱਝ, ਸੌ ਪਰਸੈਂਟ ਚਾਂਸ ਹੋਣਗੇ ਇਹਦੇ ਮੱਝ ਦੇ ਗੱਭਣ ਰਹਿਣ ਦੇ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।